ਮਾਨਸਾ ਜ਼ਿਲ੍ਹੇ ਦਾ ਪਿੰਡ ਰੱਲਾ, ਤਿੰਨ ਬੱਚੇ ਬੈਠੇ ਆ, ਤਿੰਨਾਂ ਦੇ ਮਾਤਾ ਪਿਤਾ, ਦਾਦਾ ਦਾਦੀ ਕੋਈ ਨਹੀਂ ਗੀ। ਇਹ ਆਪਣੇ ਆਂਗਣਵਾੜੀ ਤੋਂ ਜੋ ਵਰਕਰ ਸਾਹਿਬਾਨ ਨੇ, ਜੋ ਇਹਨਾਂ ਦੀ ਹੈਲਪ ਕਰਦੇ ਆ, ਹਰ ਮਹੀਨੇ ਰਾਸ਼ਨ ਇਕੱਠਾ ਕਰਕੇ ਦਿੰਦੇ ਆ। ਹਾਂਜੀ, ਕੀ ਕਹਿਣਾ ਚਾਹੋਗੇ ਬੱਚਿਆਂ ਬਾਰੇ?
ਵੀਰ ਜੀ, ਮੈਂ ਐਂ ਕਹਿੰਦੀ ਆ ਵੀ ਪਹਿਲਾਂ ਤਾਂ ਮੈਂ ਸਰਕਾਰ ਬਾਰੇ ਕਹਿੰਦੀ ਆ ਵੀ ਜਿਵੇਂ ਇਹ ਬੱਚੇ ਨੇ, ਇਹਨਾਂ ਦੇ ਮੰਮੀ ਡੈਡੀ ਵੀ ਹੈ ਨਹੀਂ, ਦਾਦਾ ਦਾਦੀ ਵੀ ਨਹੀਂ, ਕੋਈ ਵੀ ਨਹੀਂ, ਇਹਨਾਂ ਦੇ ਆਂਢੀ ਗੁਆਂਢੀ ਨੇ। ਜਿਵੇਂ ਮੈਡਮ ਪੁਸ਼ਪਿੰਦਰ ਕੌਰ ਬੈਠੇ ਨੇ ਸਾਡੇ ਕੋਲੇ, ਇਹ ਇਹਨਾਂ ਦੀ ਮਦਦ ਕਰਦੇ ਨੇ। ਸਾਰੇ ਘਰ ਸੌ ਸੌ ਰੁਪਇਆ ਪਾ ਕੇ ਇਹਨਾਂ ਨੂੰ ਰਾਸ਼ਨ ਲਿਆ ਕੇ ਦਿੰਦੇ ਨੇ। ਕਈ ਵਾਰੀ ਤਾਂ ਇਹੋ ਜਿਹੇ ਬੱਚੇ ਵਿਚਾਰੇ ਭੁੱਖੇ ਵੀ ਪਏ ਹੁੰਦੇ ਨੇ। ਸਾਨੂੰ ਮੈਡਮ ਨੇ ਕਈ ਵਾਰੀ ਕਿਹਾ ਸੀ ਵੀ ਇਹਨਾਂ ਪਰਿਵਾਰਾਂ ਬਾਰੇ, ਆਪਣੇ ਪਿੰਡ 'ਚ ਇਹੋ ਜਿਹਾ ਪਰਿਵਾਰ ਆ ਵੀ ਜਿਹੜੇ ਬੱਚਿਆਂ ਕੋਲੇ ਨਾ ਸਿਰ ਤੇ ਛੱਤ ਆ ਤੇ ਨਾ ਖਾਣ ਪੀਣ ਨੂੰ ਤੇ ਨਾ ਗੈਸ ਸਿਲੰਡਰ ਆ। ਹਰ ਮਹੀਨੇ ਦੁੱਧ ਦਾ ਤੇ ਗੈਸ ਸਿਲੰਡਰ ਦਾ ਖਰਚਾ ਤਾਂ ਹੁੰਦਾ ਹੀ ਹੁੰਦਾ। ਜਦੋਂ ਇਹ ਬੱਚੀ ਬਹੁਤ ਛੋਟੀ ਸੀ ਤਾਂ ਇਹ ਮੈਡਮ ਦੇ ਘਰੋਂ ਵੀ ਰੋਟੀ ਪੱਕਦੀ ਰਹੀ ਹੈਗੀ। ਸਾਰੇ ਗੁਆਂਢੀਆਂ ਨੇ ਬਾਰੀ ਬੰਨੀ ਹੋਈ ਸੀ ਵੀ ਅਸੀਂ ਰਾਸ਼ਨ ਰੋਟੀ ਪਾਣੀ ਦੇਵਾਂਗੇ। ਪਰ ਇਹਨਾਂ ਬੱਚਿਆਂ ਬਾਰੇ ਸਰਕਾਰ ਕੁਛ ਨਾ ਕੁਛ ਕਰੇ, ਨਾ ਤਾਂ ਪੰਜਾਬ ਸਰਕਾਰ ਕਰ ਰਹੀ ਹੈ ਤੇ ਨਾ ਮੋਦੀ ਸਰਕਾਰ। ਜਿਵੇਂ ਇਹ ਬੱਚੇ ਨੇਗੇ ਜਿਨ੍ਹਾਂ ਨੂੰ ਕੋਈ ਸਹਾਰਾ ਹੀ ਨਹੀਂ ਹੁੰਦਾ, ਉਹਨਾਂ ਦਾ ਸਰਕਾਰ ਨੂੰ ਖਰਚਾ ਚੱਕਣਾ ਚਾਹੀਦਾ ਗਾ, ਕਾਪੀਆਂ, ਪੈਨ, ਪੈਨਸਲਾਂ ਦਾ, ਖਾਣ ਪੀਣ ਦਾ। ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਬੱਚਿਆਂ ਨੂੰ ਕੀ ਨਹੀਂ ਚਾਹੀਦਾ? ਇਹਨਾਂ ਦੇ ਵੀ ਸ਼ੌਂਕ ਨੇਗੇ ਵਿਚਾਰਿਆਂ ਦੇ ਸ਼ੌਂਕ। ਪਹਿਲਾਂ ਤਾਂ ਮਾਪੇ ਜਦੋਂ ਮੁੱਕ ਗਏ, ਉਦੋਂ ਹੀ ਮੁੱਕ ਗਏ ਸੀਗੇ, ਹੁਣ ਤਾਂ ਜਮੀ ਮੁੱਕ ਗਏ। ਜਦੋਂ ਮੈਂ ਸੁਣਦੀ ਆ, ਮੇਰੇ ਕੰਨਾਂ ਨੂੰ ਸ- ਅਸੀਂ ਸੁਣਦੇ ਰਹੇ, ਅਸੀਂ ਮੈਡਮਾਂ ਨੂੰ ਵੀ ਮਿਲਦੇ ਰਹੇ, ਕਹਿੰਦੇ ਰਹੇ ਵੀ ਇਹਨਾਂ ਦੀ ਪੈਨਸ਼ਨ ਲੱਗ ਜੀ, ਤਾਂ ਵਿਚਾਰਿਆਂ ਦੀ ਇਹਨਾਂ ਦੀ ਪੈਨਸ਼ਨ ਵੀ ਹਜੇ ਤੱਕ ਕੋਈ ਨਹੀਂ ਲੱਗੀ। ਕਹਿੰਦੇ ਨੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਜਿਹੜੇ, ਉਹਨਾਂ ਨੂੰ ਸਰਕਾਰ ਕਿੰਨੀ ਪੰਦਰਾਂ ਸੌ ਰੁਪਇਆ ਮਹੀਨਾ ਮਿਲੂਗਾ। ਤਾਂ ਇਹ ਚਾਰ ਬੱਚੇ ਸੀ ਇਸ ਪਰਿਵਾਰ ਦੇ ਵਿੱਚ, ਪੰਜ ਮਹੀਨੇ ਦੀ ਦਾਦੀ ਸੀ, ਉਹ ਵੀ ਕਲਪਦੀ ਮਰ ਗਈ ਵੀ ਸਾਡੀ ਪੈਨਸ਼ਨ ਨਹੀਂ ਲੱਗਦੀ ਹੈਗੀ। ਹੁਣ ਵੀ ਅਸੀਂ ਵਾਰ-ਵਾਰ ਮਿਲਦੇ ਰਹੇ ਹਾਂ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਪਰਿਵਾਰ ਦੇ ਬੱਚਿਆਂ ਦੀ ਇਹਨਾਂ ਦੇ ਖਾਤਿਆਂ ਦੇ ਵਿੱਚ ਕਿਵੇਂ ਨਾ ਕਿਵੇਂ, ਚਾਹੇ ਇਹ ਛੋਟੀ ਉਮਰ ਦੇ ਨੇ, ਪੈਨਸ਼ਨ ਪੈਣੀ ਚਾਹੀਦੀ ਹੈ, ਪੈਨਸ਼ਨ ਲੱਗਣੀ ਚਾਹੀਦੀ ਹੈਗੀ। ਜੇ ਇਹਨਾਂ ਦਾ ਕੋਈ ਵਾਰਸ ਬਣਦਾ ਗਾ, ਨਾ ਜਾਣੇ ਉਹਨਾਂ ਕੋਲੇ ਖਾਤੇ 'ਚ ਪੈਸੇ ਜਾਣਗੇ ਤਾਂ ਵਿਚਾਰਿਆਂ ਨੂੰ ਕੁਝ ਵੀ ਨਹੀਂ। ਤੇ ਜੇ ਜ਼ਿਆਦੇ ਆ ਤਾਂ ਇਹਨਾਂ ਦੇ ਗੁਆਂਢ ਦੇ ਵਿੱਚ ਮੈਡਮ ਪੁਸ਼ਪਿੰਦਰ ਕੌਰ ਬੈਠੇ ਨੇਗੇ, ਤਾਂ ਇਹਨਾਂ ਦੀ ਪੈਨਸ਼ਨ ਨੂੰ ਲਾਗੂ ਕੀਤਾ ਜਾਵੇ। ਡੀਸੀ ਸਾਹਿਬ ਨੂੰ ਵੀ ਅਸੀਂ ਮੀਟਿੰਗ ਕਰਾਂਗੇ, ਮਿਲਾਂਗੇ ਤੇ ਅਸੀਂ ਬੇਨਤੀ ਵੀ ਕਰਾਂਗੇ ਵੀ ਇਹ ਬੱਚਿਆਂ ਨੂੰ ਸਾਰਾ ਪੜ੍ਹਾਈ ਦਾ, ਲਿਖਾਈ ਦਾ ਖਰਚਾ ਚੱਕਣ, ਸਾਰਾ ਖਾਣ ਪੀਣ ਦਾ ਤੇ ਪੈਨਸ਼ਨ ਦਾ, ਤਾਂ ਸਾਡੇ ਮੈਡਮ ਦੇ ਖਾਤੇ ਦੇ ਵਿੱਚ ਪਾ ਦਿਆ ਕਰਨ। ਉਹ ਇਹਨਾਂ ਨੂੰ ਸਹਿਯੋਗ ਹੁਣ ਵੀ ਦੇ ਰਹੇ ਨੇ, ਫੇਰ ਵੀ ਦੇਣਗੇ। ਅਸੀਂ ਮੈਡਮ ਦਾ ਵੀ ਪੂਰਾ ਤੇ ਆਂਢ ਗੁਆਂਢ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਬੱਚਿਆਂ ਨੂੰ ਇੱਥੋਂ ਤੱਕ ਲਿਆਂਦਾ। ਜਿਵੇਂ ਬਹੁਤ ਛੋਟੀ ਉਮਰ ਦੇ ਵਿੱਚ ਬੱਚਿਆਂ ਦੇ ਮਾਪੇ ਮਰੇ ਨੇਗੇ। ਕਿਸੇ ਦਾ ਅਸਲ 'ਚ ਤਾਂ ਪ੍ਰਮਾਤਮਾ ਕਰਕੇ ਮਾਂ ਪਿਓ ਮਰੇ ਨਾ। ਮੈਂ ਖੁਦ ਇਹੋ ਜਿਹੇ ਪਰਿਵਾਰ ਦੇ ਵਿੱਚੋਂ ਵਿਚਰ ਕੇ ਆਈ ਹੋਈ ਹਾਂ ਤੇ ਮੈਨੂੰ ਵੀ ਇਹ ਲੱਗਦਾ ਵੀ ਇਹਨਾਂ ਬੱਚਿਆਂ ਦਾ ਕੋਈ ਨਾ ਕੋਈ ਸਹਾਰਾ ਬਣਨਾ ਚਾਹੀਦਾਗਾ। ਹੁਣ ਭੂਆ ਫੁੱਫੀਆਂ ਨੇ, ਉਹ ਵੀ ਵਿਆਹੀਆਂ ਹੋਈਆਂ ਨੇ ਵਿਚਾਰੀਆਂ, ਉਹਨਾਂ ਨੇ ਆਪਦੇ ਬੱਚੇ ਵੀ ਵੇਖਣੇ ਹੁੰਦੇ ਨੇਗੇ ਆਪਦਾ ਤੇ ਇਹਨਾਂ ਨੂੰ ਵੀ ਵੇਖਣਾ ਹੁੰਦਾਗਾ। ਸਰਕਾਰ ਨੂੰ ਪੂਰੇ ਇਹੋ ਜਿਹਾ ਵਾਸਤੇ ਦੇਖਣਾ ਚਾਹੀਦਾ। ਬਾਕੀ ਸਿਰੇ ਸਮਾਜ ਸੇਵੀ ਵੀਰ ਨੇ ਜਿੰਨੇ ਵੀ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇੱਕ ਇਹਨਾਂ ਨੂੰ ਕਮਰਾ, ਰਸੋਈ, ਬਾਥਰੂਮ ਤੇ ਇੱਕ ਸਿਲੰਡਰ ਦਾ ਖਰਚਾ, ਦੁੱਧ ਦਾ, ਰਾਸ਼ਨ ਦਾ, ਕਾਪੀ ਪੈਨ ਪੈਨਸਲ ਦਾ, ਬੂਟ ਦਾ। ਜਿਵੇਂ ਸਾਡੇ ਪਿੰਡ ਦੇ ਵਿੱਚ ਪਹਿਲਾਂ ਤੁਸੀਂ ਇੱਕ ਵੀਡੀਓ ਪਾਈ ਸੀ, ਉਸ ਪਰਿਵਾਰ ਦੀ ਬਹੁਤ ਜ਼ਿਆਦਾ ਮਦਦ ਹੋਈ ਆ। ਅਸੀਂ ਤੁਹਾਡਾ ਵੀ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ ਵੀ ਜਿਵੇਂ ਤੁਸੀਂ ਇਹੋ ਜਿਹੇ ਪਰਿਵਾਰਾਂ ਨਾਲ ਮਿਲਦੇ ਹੋ, ਉਹਨਾਂ ਦਾ ਦੁੱਖ ਸੁਣਦੇ ਹੋ, ਗਾਹਾਂ ਤੱਕ ਵੀਡੀਓ ਭੇਜਦੇ ਹੋ, ਤੁਹਾਡੇ ਰਾਹੀਂ ਚੱਲ ਇਹਨਾਂ ਦੇ ਲੋਕਾਂ ਦੀ ਵਿਚਾਰਿਆਂ ਦੀ ਬੱਚਿਆਂ ਦੀ ਮਦਦ ਹੁੰਦੀ ਆ। ਅਸੀਂ ਤੁਹਾਡਾ ਤਾਂ ਪੂਰੇ ਧੰਨਵਾਦ ਕਰਦੇ ਹਾਂ। ਜਿਹੜੇ ਇੱਥੇ ਦੇਣ ਵੀ ਆਉਂਦੇ ਆ ਰਾਸ਼ਨ ਪਾਣੀ, ਅਸੀਂ ਉਹਨਾਂ ਦੇ ਵੀ ਕਰਦੇ ਹਾਂ, ਪਰ ਮੈਂ ਉਹਨਾਂ ਨੂੰ ਆਪਦੇ ਕਿੰਨੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਿਵੇਂ ਇਹ ਬੱਚੇ ਨੇ, ਪਰਿਵਾਰ ਨੇ, ਇਹਨਾਂ ਨੂੰ ਕੱਪੜਾ ਲੀੜਾ ਵੀ ਚਾਹੀਦਾ ਗਾ, ਰਾਸ਼ਨ ਵੀ ਚਾਹੀਦਾ, ਗੈਸ ਸਿਲੰਡਰ ਵੀ, ਦੁੱਧ ਵੀ, ਇਹਨਾਂ ਦਾ ਸਾਰਾ ਖਰਚਾ ਚੱਕਿਆ ਜਾਵੇ। ਸਰਕਾਰ ਵੀ ਜ਼ਰੂਰ ਚੱਕੇ ਇਹਨਾਂ ਦਾ ਖਰਚਾ। ਅ ਸਾਨੂੰ ਕੱਲਾ ਐ ਨਹੀਂ ਹੈਗਾ ਵੀ ਹੱਥ ਖੜਾ ਕਰਕੇ ਕਹਿ ਦੇਣਾਗਾ ਵੀ ਅਸੀਂ ਲੋਕਾਂ ਵਾਸਤੇ ਆਹ ਕਰੀ ਨੇ, ਆਹ ਕਰੀ ਨੇ, ਪਰ ਮੈਨੂੰ ਬਦਲਾਅ ਕਿਤੇ ਨਹੀਂ ਦਿਸ ਰਿਹਾ। ਜਿਹੜਾ ਅੱਜ ਤੋਂ ਅਸੀਂ ਪੰਜ ਦਸ ਸਾਲ ਪਹਿਲਾਂ ਵੇਖਦੇ ਹੁੰਦੇ, ਜਿਵੇਂ ਮੀਡੀਆ 'ਚ ਜਾਂਦੇ ਸੀ, ਪਿੰਡਾਂ 'ਚ ਵੀਡੀਓ ਪਾਉਂਦੇ ਸੀ, ਅੱਜ ਉਹੋ ਜਿਹੇ ਹਾਲਾਤ ਹੁਣ ਵੀ ਨੇਗੇ। ਬਾਹਰਲੇ ਪਿੰਡਾਂ ਦੇ ਵਿੱਚ ਵੀ ਇਹੀ ਹਾਲਾਤ ਨੇ ਤੇ ਮੇਰੇ ਆਪਦੇ ਪਿੰਡ ਦੇ ਵਿੱਚ ਵੀ। ਤੁਸੀਂ ਮਾਨਸਾ ਜ਼ਿਲ੍ਹਾ ਤਾਂ ਸਾਰੇ ਹੀ ਕਵਰ ਕਰੀ ਬੈਠੇ ਹੋ, ਹੁਣ ਤੁਸੀਂ ਬਠਿੰਡੇ ਕਿੰਨੀ ਵੀ ਜਾਂਦੇ ਹੋ ਤਾਂ ਹਾਲਾਤ ਉਹੋ ਜਿਹੇ ਮਿਲ ਰਹੇ ਨੇ ਜੀ, ਕੋਈ ਬਦਲਾਅ ਨਹੀਂ ਆਇਆ। ਆਪਾਂ ਬਦਲਾਅ ਵਾਲੀ ਸਰਕਾਰ ਨੂੰ ਪੂਰੇ ਹੀ ਕਹਿੰਦੇ ਆਂਗੇ, ਭਾਵੇਂ ਕੋਈ ਲੋਕ ਐਂ ਕਹਿੰਦੇ ਵੀ ਇਹ ਸਰਕਾਰ ਖਿਲਾਫ ਬੋਲਦੀ ਆ, ਮੈਨੂੰ ਸਭ ਸਰਕਾਰਾਂ ਇੱਕੋ ਜਿਹੀਆਂ ਨੇ, ਮੈਂ ਕਿਸੇ ਖਿਲਾਫ ਬੋਲ ਕੇ ਨਹੀਂ ਰਾਜੀ, ਪਰ ਜਦੋਂ ਮਨ ਦੁਖੀ ਹੁੰਦਾ ਉਦੋਂ ਕਹਿਣਾ ਵੀ ਪੈਂਦਾ, ਸੱਚੀ ਗੱਲ ਕਹਿਣ ਦਾ ਕੋਈ ਡਰ ਵੀ ਨਹੀਂਗਾ। ਇਹਨਾਂ ਬੱਚਿਆਂ ਦੇ ਸਿਰ ਤੇ ਆ ਕੇ ਸਰਕਾਰ ਨੂੰ ਆਪ ਆ ਕੇ ਹੱਥ ਰੱਖਣਾ ਚਾਹੀਦਾ ਗਾ। ਜਦੋਂ ਇਹਨਾਂ ਬੱਚਿਆਂ ਦੀ ਅਠਾਰਾਂ ਸਾਲ ਤੋਂ ਉੱਪਰ ਵੋਟਾਂ ਬਣ ਜਾਣਗੀਆਂ, ਉਦੋਂ ਹਰੇਕ ਬੰਦਾ ਕਹਿ ਦਿੰਦਾ ਵੀ ਗਰੀਬ ਪਰਿਵਾਰ ਦੇ ਬੱਚੇ ਨੇ, ਇਹਨਾਂ ਨੂੰ ਕਿਸੇ ਪਾਰਟੀ ਤੇ ਚੜਾ ਲਈਏ। ਪਾਰਟੀਆਂ ਦੇ ਵਿੱਚ ਨਹੀਂ ਚੜਾਉਣਾ ਚਾਹੀਦਾ ਹੈਗਾ, ਪਰ ਇਹੋ ਜਿਹੇ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ ਜੀ। ਮੇਰੀ ਬੇਨਤੀ ਹੋਈ ਹੈ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਧੰਨਵਾਦ ਜੀ।